ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦਵਿੰਦਰ ਭੱਟੀ ਔਰ ਤੁਸੀਂ ਜੁੜੇ ਹੋਏ Ik tara bole ਪੰਜਾਬੀ ਚੈਨਲ ਦੇ ਨਾਲ। ਸਮਾਣੇ ਦੇ ਨੇੜਲੇ ਪਿੰਡ ਤਰਖ਼ਾਣ ਮਾਜ਼ਰਾ ਦੇ ਵਿੱਚ ਕੱਲ ਬਹੁਤ ਮੰਦਭਾਗੀ ਘਟਨਾ ਵਾਪਰੀ ਹੈ। ਕੀ ਘਟਨਾ ਹੈ, ਸਾਰੀ ਹੀ ਘਟਨਾ ਬਾਰੇ ਆਪਾਂ ਲਾਈਵ ਜਿਹੜੀ ਹੈ ਜਾਣਕਾਰੀ ਉਹ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਆਓ ਤੁਹਾਨੂੰ ਸਿੱਧਾ ਹੀ ਲੈ ਕੇ ਚੱਲਦੇ ਹਾਂ ਪਿੰਡ ਤਰਖ਼ਾਣ ਮਾਜ਼ਰਾ ਵਿਖੇ। ਤਰਖ਼ਾਣ ਮਾਜਰੇ ਬਹੁਤ ਹੀ ਅਣਹੋਣੀ ਘਟਨਾ ਕੱਲ ਹੋਈ ਹੈ। ਜ਼ਮੀਨੀ ਵਿਵਾਦ ਨੂੰ ਲੈ ਕੇ ਅੰਗਰੇਜ਼ ਕੌਰ, ਜਿਨ੍ਹਾਂ ਦੀ ਕਿ ਉਮਰ ਲਗਭਗ ਪੰਤਾਲੀ ਤੋਂ ਪੰਜਾਹ ਸਾਲ ਦੇ ਕਰੀਬ, ਵਾਈਫ ਆਫ ਸਵਰਗਵਾਸੀ ਪਤਨੀ ਗੁਰਜੰਟ ਸਿੰਘ, ਸੋ ਉਹਨਾਂ ਦੀ ਜਿਹੜੀ ਮੌਤ ਹੋਈ ਹੈ ਉਹ ਕਿਸ ਤਰ੍ਹਾਂ ਹੋਈ ਔਰ ਪਰਿਵਾਰ ਦਾ ਕਹਿਣਾ ਕਿ ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ ਅਸੀਂ ਇਸ ਮ੍ਰਿਤਕ ਦੇਹ ਦਾ ਜਿਹੜਾ ਸੰਸਕਾਰ ਹੈ ਉਹ ਨਹੀਂ ਕਰਾਂਗੇ। ਕਿਸਾਨ ਜਥੇਬੰਦੀਆਂ ਦੇ ਆਗੂ ਵੀ ਬੈਠੇ ਆ ਇੱਥੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਔਰ ਹੋਰ ਵੀ ਪਿੰਡ ਦੇ ਜਿਹੜੇ ਇੱਥੇ ਨੁਮਾਇੰਦੇ ਆ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਾਰੀ ਜਿਹੜੀ ਅਸਲ ਕਹਾਣੀ ਹੈ ਉਹ ਤੁਹਾਡੇ ਅੱਜ ਰੂਬਰੂ ਕਰਾਂਗੇ ਕਿ ਕਿਸ ਤਰ੍ਹਾਂ ਦੇ ਨਾਲ ਜਿਹੜੀ ਹੈ ਉਹ ਪੁਲਿਸ ਪ੍ਰਸ਼ਾਸਨ ਜਾਂ ਕੋਈ ਇਹਨਾਂ ਨਾਲ ਧੱਕਾ ਤਾਂ ਨਹੀਂ ਕਰ ਰਹੀ ਕਿਸੇ ਤਰ੍ਹਾਂ ਦਾ। ਜਿਹੜੀ ਵੀ ਕੋਈ ਗੱਲਬਾਤ ਹੈ ਅੱਜ ਆਪਾਂ ਸਾਰੀ ਹੀ ਤੁਹਾਡੇ ਸਾਹਮਣੇ ਰੱਖਾਂਗੇ। ਸੋ ਪਿੰਡ ਤਰਖ਼ਾਣ ਮਾਜਰੇ ਤੋਂ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ, ਜਿਹੜੀ ਕਿ ਇੱਥੇ ਕੱਲ ਬੇਵਕਤੀ ਮੌਤ ਹੋਈ ਹੈ, ਜ਼ਮੀਨੀ ਝਗੜੇ ਕਾਰਨ ਹੋਈ ਹੈ, ਕਿਸ ਤਰ੍ਹਾਂ ਹੋਈ ਹੈ ਸਾਰੀ ਗੱਲਬਾਤ ਕਰਾਂਗੇ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਮੈਂ ਤੁਹਾਡਾ ਨਾਮ ਸਭ ਤੋਂ ਪਹਿਲਾਂ ਜਾਣਨਾ ਚਾਹਾਂਗਾ, ਕੀ ਨਾਮ?
ਲਖਵਿੰਦਰ ਸਿੰਘ ਹੈ ਜੀ।
ਲਖਵਿੰਦਰ ਸਿੰਘ। ਔਰ ਜਿਨ੍ਹਾਂ ਦੀ ਕੱਲ ਡੈਥ ਹੋਈ ਹੈ ਉਹ ਤੁਹਾਡੇ ਕੀ ਲੱਗਦੇ ਸੀ?
ਉਹ ਮੇਰੇ ਮਦਰ ਨੇ ਜੀ।
ਮਦਰ ਨੇ ਤੁਹਾਡੇ। ਔਰ ਕਿੰਨੀ ਕੁ ਉਮਰ ਸੀ ਉਹਨਾਂ ਦੀ?
ਪਚਵੰਜਾ ਸਾਲ ਦੀ ਉਮਰ ਸੀ ਜੀ।
ਪਚਵੰਜਾ। ਔਰ ਤੁਹਾਡੇ ਫਾਦਰ ਸਾਹਿਬ ਹੈਗੇ ਜੀ?
ਨਹੀਂ ਜੀ, ਉਹ ਐਕਸਪਾਇਰ ਹੋ ਗਏ ਨੇ।
ਉਹ ਕਦੋਂ ਕਦੋਂ?
ਉਹ ਦੋ ਹਜ਼ਾਰ ਬਾਈ ਦੇ ਵਿੱਚ ਐਕਸਪਾਇਰ ਹੋਏ ਨੇ, ਉਹ ਵੀ ਸੁਸਾਇਟੀ ਕਰਕੇ ਐਕਸਪਾਇਰ ਹੋਏ ਨੇ।
ਔਰ ਇਹ ਜਿਹੜੀ ਮੌਤ ਦੀ ਅਸਲ ਜਿਹੜੀ ਕਹਾਣੀ ਹੈ, ਕੀ ਕਹਾਣੀ ਹੈ?
ਇਹ ਜ਼ਮੀਨੀ ਰੌਲਾ ਚੱਲਦਾ ਜੀ ਸਾਡਾ।
ਅੱਛਾ ਜੀ, ਕਿਹਨਾਂ ਨਾਲ?
ਤੇ ਸਾਡੇ ਸਰੀਕੇ 'ਚ ਮੇਰਾ ਤਾਈ ਲੱਗਦਾ, ਉਹਨਾਂ ਨਾਲ ਚੱਲਦਾ।
ਕੀ ਨਾਮ ਕੀ ਉਹਨਾਂ ਦਾ?
ਉਹਦਾ ਨਾਮ ਮਦਨ ਸਿੰਘ ਹੈ ਜੀ, ਸਨ ਆਫ ਮਾਘੀ ਰਾਮ।
ਮਦਨ ਸਿੰਘ ਸਾਨੂੰ ਮਾਘੀ ਰਾਮ।
ਹਾਂਜੀ।
ਔਰ ਕਿਸ ਤਰ੍ਹਾਂ ਦਾ ਜਿਹੜਾ ਇਹ ਮਤਲਬ ਕਿਸ ਤਰ੍ਹਾਂ ਇਹ ਗੱਲਬਾਤ ਹੋਈ, ਜ਼ਮੀਨ ਦਾ ਕੀ ਮਾਮਲਾ ਸਾਰਾ ਦੱਸੋ ਖੁੱਲ੍ਹ ਕੇ।
ਇਹ ਸਰ ਅਸੀਂ ਨਾ ਉਹਨੂੰ ਜ਼ਮੀਨ ਗਹਿਣੇ ਦਿੱਤੀ ਸੀ ਚਾਰ ਕਨਾਲਾਂ ਦਸ ਮਰਲੇ ਤੇ ਇੱਥੋਂ ਮੇਰੀ ਮੰਮੀ ਨੂੰ, ਉਹ ਅਨਪੜ੍ਹ ਸੀ, ਇਹਨੂੰ ਪੜ੍ਹਨਾ ਨਹੀਂ ਆਉਂਦਾ, ਪੰਜਾਬੀ ਲਿਖਣੀ ਜਮੀ।
ਜੀ। ਜੀ। ਜੀ।
ਤੇ ਉੱਥੇ ਇੱਥੋਂ ਕਹਿ ਕੇ ਲੈ ਗਿਆ ਵੀ ਆਪਾਂ ਗਹਿਣੇ ਦੀ ਰਜਿਸਟਰੀ ਕਰਵਾਉਣੀ ਆ।
ਓਕੇ, ਕਦੋਂ ਕੁ ਦੀ ਗੱਲ ਹੈ?
ਇਹ ਇਹ ਇੱਕ ਤਰੀਕ ਆਪਣੀ ਦਸ ਤਰੀਕ ਦੀ ਪਹਿਲਾ ਮਹੀਨਾ, ਹਾਂ, ਦੋ ਹਜ਼ਾਰ ਚੌਵੀ ਜਨਵਰੀ।
ਇਸੇ ਸਾਲ? ਜਨਵਰੀ 'ਚ। ਜਨਵਰੀ, ਦਸ ਜਨਵਰੀ ਨੂੰ, ਠੀਕ ਹੈ ਜੀ। ਹੂੰ।
ਤੇ ਇੱਥੋਂ ਕਹਿ ਕੇ ਲੈ ਗਿਆ ਵੀ ਗਹਿਣੇ ਦੀ ਰਜਿਸਟਰੀ ਕਰਵਾਉਣੀ ਆ ਤੇ ਉੱਥੇ ਲਿਜਾ ਕੇ ਗਹਿਣੇ ਦੀ ਰਜਿਸਟਰੀ ਦੀ ਬਜਾਏ ਦੋ ਕਨਾਲਾਂ ਇੱਕ ਮਰਲੇ ਬੈ ਦੀ ਰਜਿਸਟਰੀ ਕਰਾ ਗਿਆ ਤੇ ਜਿਹੜਾ ਗਹਿਣਾ ਸੀ ਉਹ ਬਾਹਰ ਲਿਖਿਆ ਗਿਆ।
ਜੀ। ਓਕੇ, ਧੋਖਾਧੜੀ ਕੀਤੀ।
ਧੋਖਾਧੜੀ ਕੀਤੀ ਤੇ ਜਿਸ ਦੇ ਵਿੱਚ ਮੋਟਰ ਕਨੈਕਸ਼ਨ, ਕੋਠਾ, ਪਹੀ, ਸੂਏ ਦੀ ਖਾਲ, ਜਦ ਕਿ ਇਹਦੇ ਵਿੱਚ ਮੇਰੇ ਚਾਚੇ ਦਾ ਵੀ ਹੱਕ ਹੈਗਾ ਮੋਟਰ ਦਾ।
ਔਰ ਕਿੰਨੀ ਕੁ ਦੇਰ ਬਾਅਦ ਤੁਹਾਨੂੰ ਇਸ ਗੱਲ ਦਾ ਪਤਾ ਲੱਗਾ ਵੀ ਸਾਡੇ ਨਾਲ ਧੋਖਾ ਹੋ ਗਿਆ?
ਇਹ ਹੁਣ ਪਤਾ ਲੱਗੇ ਜਦੋਂ ਮੈਨੂੰ ਕਿਹਾ ਵੀ ਪੈਸੇ ਦੇਣ ਲੱਗੇ ਅਹ ਵੀ ਵਾਪਸ ਕਰ ਸਾਡੀ ਜ਼ਮੀਨ। ਉਹ ਮੈਨੂੰ ਕਹਿੰਦਾ ਵੀ ਪਹੀ ਦੇ ਮੈਨੂੰ ਜਿਹੜੀ ਲਿਖੀ ਆ। ਮੈਂ ਉਹਨੂੰ ਕਿਹਾ ਤੈਨੂੰ ਕਿਸ ਨੇ ਹੱਕ ਦਿੱਤਾ ਵੀ ਇਹ ਚੀਜ਼ ਲਿਖਣ ਦਾ? ਠੀਕ ਆ, ਕਹਿੰਦਾ ਤੇਰੀ ਮੰਮੀ ਨੇ ਲਿਖਾਈ ਆ, ਜਦ ਕਿ ਮੇਰੀ ਮੰਮੀ ਨੇ ਕੁਝ ਵੀ ਨਹੀਂ ਲਿਖਵਾਇਆ ਸੀ। ਜੇ ਧੋਖਾ ਧੜੀ ਉਹ ਕਰਤੀ, ਜੋ ਮਰਜ਼ੀ ਲਿਖਿਆ ਗਿਆ, ਠੀਕ ਆ, ਉਹ ਨਾ ਹੁਣ ਮੰਨਣੀ ਹੀ ਸੀ।
ਕਿਤੇ ਨਾ ਕਿਤੇ ਉਹ ਰੀਜ਼ਨ ਹੈਗਾ ਇਹਨਾਂ ਦੀ ਮੌਤ ਦਾ।
ਹਾਂਜੀ ਹਾਂਜੀ
ਕੀ ਨਾਮ ਹੈ ਤੁਹਾਡਾ?
ਸੰਜੂ ਹੈ ਜੀ।
ਸੰਜੂ ਵੀਰ ਜੀ, ਜਿਹੜੀ ਇਹ ਮੰਦਭਾਗੀ ਘਟਨਾ ਵਾਪਰੀ ਤੁਹਾਡੇ ਪਿੰਡ, ਇਹਦੀ ਕੀ ਅਸਲ ਸੱਚਾਈ ਹੈ? ਕਿਉਂਕਿ ਲੋਕ ਜਾਣਨਾ ਚਾਹੁੰਦੇ ਨੇ, ਕਿਉਂਕਿ ਕੁਝ ਹੁਣ ਸਰਕਾਰਾਂ ਨੇ, ਪ੍ਰਸ਼ਾਸਨ ਨੇ, ਜੇ ਕੋਈ ਗੱਲ ਦਾ ਪਤਾ ਹੋਏਗਾ ਦੇਖੋ ਤਾਂ ਹੀ ਅੱਗੇ ਕੋਈ ਕਾਰਵਾਈ ਹੋਏਗੀ, ਹੈ ਨਾ ਜੀ?
ਤੁਹਾਡੇ ਸਾਹਮਣੇ ਹੈ ਜੀ।
ਆ ਰਿਹਾ ਇੱਕ ਮਿੰਟਾਂ ਮੈਂ ਕਰਵਾ ਲਾਂ ਇੰਟਰਵਿਊ ਜੀ।
ਦੱਸਤਾ ਹੈਗਾ ਸਾਰਾ ਕੁਝ।
ਨਹੀਂ, ਇਹ ਮਤਲਬ
ਹੈਗਾ ਜੋ ਕੁਝ ਬੀਤੀ ਹੈ ਸਾਨੂੰ ਪਤਾ।
ਜੀ।
ਇਹੀ ਕੁਝ ਬੀਤਿਆ, ਇਹੀ ਕੁਝ ਹੋਇਆ ਜੋ ਕੁਝ।
ਇਹ ਕਿਹੜੇ ਕੁ ਟਾਈਮ ਦੀ ਗੱਲ ਹੈ, ਕਦੋਂ ਕੁ ਉਹਨਾਂ ਨੇ ਜਿਹੜਾ ਇਹ ਜ਼ਹਿਰੀਲੀ ਚੀਜ਼ ਖਾਧੀ?
ਇਹ ਮੰਨ ਲਓ ਜੀ ਪੰਜ, ਸਾਢੇ ਪੰਜ, ਪੌਣੇ ਛੇ ਦਾ ਟਾਈਮ ਹੈਗਾ।
ਕੱਲ ਦੀ ਗੱਲ ਹੈ, ਕੱਲ ਰਾਤ ਦੀ?
ਹਾਂ, ਕੱਲ੍ਹ।
ਪਰਸੋਂ ਪਰਸੋਂ ਓਕੇ ਜੀ।
ਰਾਤ ਦੀ। ਪਰਸੋਂ ਰਾਤ।
ਔਰ ਹੁਣ ਜਿਹੜਾ ਦੇਹ ਦਾ ਅੰਤਮ ਸੰਸਕਾਰ ਕਰ ਦਿੱਤਾ ਗਿਆ ਕਿੱਦਾਂ?
ਨਹੀਂ ਜੀ, ਅਸੀਂ ਕਰਦੇ ਨਹੀਂ ਹੈਗੇ ਜੀ।
ਹੁਣ ਕੀ ਮੰਗ ਕੀ ਹੈ ਤੁਹਾਡੀ ਸਰਕਾਰ ਨੂੰ?
ਸਾਡੀ ਜਦ ਤੱਕ ਉਹ ਨਹੀਂ ਅਰੈਸਟ ਨਹੀਂ ਹੁੰਦੇ, ਜੇਲ੍ਹ 'ਚ ਨਹੀਂ ਜਾਂਦੇ, ਉਹਨਾਂ ਚਿਰ ਅਸੀਂ ਨਹੀਂ ਕਰਦੇ ਗੇ ਸੰਸਕਾਰ।
ਜਿੰਨਾ ਚਿਰ ਅ, ਉਹ ਦੂਸਰੀ ਪਾਰਟੀ ਜਿਨ੍ਹਾਂ ਨੇ ਕਿ ਐਡੀ ਧੋਖਾਧੜੀ ਕੀਤੀ ਆ, ਉਹ ਜੇਲ੍ਹ 'ਚ ਨਹੀਂ ਜਾਂਦੇ, ਉਹਨਾਂ ਚਿਰ ਸੰਸਕਾਰ ਨਹੀਂ ਕਰਦੇ, ਪਿੰਡ ਵਾਲਿਆਂ ਦਾ ਕਹਿਣਾ ਹੈ। ਇੱਧਰ ਬਾਈ ਜੀ ਨਾਲ ਵੀ ਗੱਲਬਾਤ। ਮਾਮਲਾ ਔਰ ਕਿਸ ਤਰ੍ਹਾਂ ਦੇਖਦੇ ਹੋ ਸਾਰੇ ਮਾਮਲੇ?
ਇਹ ਜ਼ਮੀਨੀ ਝਗੜਾ ਸੀ ਜੀ ਇਹਨਾਂ ਦਾ, ਉਹਦੇ ਕਰਕੇ ਉਹ ਮਾਤਾ ਨੇ ਦਵਾਈ ਪੀਤੀ ਹੈ।
ਜੀ। ਕੀ ਨਾਮ ਕੀ ਤੁਹਾਡਾ?
ਮੇਰਾ ਨਾਮ ਅਮਰੀਕ ਸਿੰਘ ਜੀ।
ਅਮਰੀਕ ਸਿੰਘ, ਹਾਂਜੀ ਹਾਂਜੀ।
ਤੇ ਉਹਦੇ ਕਰਕੇ ਇਹ ਦਵਾਈ ਪੀ ਗਈ, ਮੋਟਰ ਦੇ ਉੱਤੇ ਜਾ ਕੇ ਵੀ ਵੱਟ ਪਾਉਣ ਲੱਗੇ ਧੱਕੇ ਧੱਕੇ ਨਾਲ ਇਹਨਾਂ ਨੂੰ ਸਾਈਨ ਵੀ ਕਰਾਏ ਨਹੀਂ ਜ਼ਬਰਦਸਤੀ, ਤੇ ਦਵਾਈ ਪੀ ਕੇ ਜੀ ਉਹਨਾਂ ਦੀ ਮੌਤ ਹੋ ਗਈ।
ਜੀ। ਔਰ ਹੁਣ ਪੁਲਿਸ ਪ੍ਰਸ਼ਾਸਨ ਕੀ ਕਹਿ ਰਹੀ ਹੈ?
ਪੁਲਿਸ ਪ੍ਰਸ਼ਾਸਨ ਇਹਨਾਂ ਨੂੰ ਫੜਦੀ ਨਹੀਂ ਗੀ, ਉਹ ਅਰੈਸਟ ਨਹੀਂ ਕਰਦੀ ਹੈਗੀ, ਗ੍ਰਿਫਤਾਰ ਨਹੀਂ ਕਰਦੀ।
ਓਕੇ, ਇਹਨਾਂ ਦੀ ਕੋਈ ਹੈਲਪ ਨਹੀਂ ਕਰ ਰਹੀ ਪ੍ਰਸ਼ਾਸਨ?
ਨਹੀਂ ਹੋ
ਨਹੀਂ ਹੋ ਰਹੀ ਜੀ ਇਹਨਾਂ ਦੀ।
ਓਕੇ, ਸੋ ਸਤਿ ਸ਼੍ਰੀ ਅਕਾਲ ਜੀ ਪ੍ਰਧਾਨ ਸਾਹਿਬ।
ਸਤਿ ਸ੍ਰੀ ਅਕਾਲ ਜੀ।
ਸੋ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਇਸ ਚੈਨਲ ਤੇ। ਔਰ ਜਿਹੜੀ ਇਹ ਬਹੁਤ ਮੰਦਭਾਗੀ ਘਟਨਾ ਵਾਪਰੀ ਹੈ, ਇਹਦੇ ਬਾਰੇ ਥੋੜੇ ਸੰਖੇਪ ਦੇ ਵਿੱਚ ਦੱਸੋ ਪਲੀਜ਼।
ਇਹ ਜਿਹੜਾ ਪਿੰਡ ਹੈ ਤਰਖਾਣ ਮਾਜਰਾ, ਸਮਾਣੇ ਤੋਂ ਛੇ ਸੱਤ ਕਿਲੋਮੀਟਰ ਦੂਰੀ ਤੇ ਹੈ ਤੇ ਬਿਲਕੁਲ ਸਾਡੇ ਗੁਆਂਢ 'ਚ ਹੀ ਹੈ, ਸਾਡਾ ਪਿੰਡ ਟੈਂਠਲ ਹੈ।
ਜੀ। ਜੀ।
ਇਹ ਜ਼ਮੀਨੀ ਝਗੜਾ ਨਹੀਂ ਸੀਗਾ।
ਹੂੰ।
ਇਹ ਐ ਸੀ ਵੀ ਜਿਵੇਂ ਹਰ ਕਿਸਾਨ ਜ- ਆਪਣੇ ਬੱਚੇ ਨੂੰ ਬਾਹਰ ਭੇਜਣਾ ਚਾਹੁੰਦਾ ਤੇ ਉਹਦੇ ਕੋਲ ਇੱਕੋ ਇੱਕ ਹੱਲ ਹੈ ਵੀ ਉਹ ਆਪਣੀ ਜ਼ਮੀਨ ਜਾਂ ਵੇਚਦਾ ਜਾਂ ਗਹਿਣੇ ਪਾਉਂਦਾ। ਤਾਂ ਇਹ ਵੀ ਗਰੀਬ ਪਰਿਵਾਰ ਸੀ, ਇਹਨਾਂ ਨੇ ਸੋਚਿਆ ਚੱਲ ਅਸੀਂ ਕੋਈ ਬੱਚਾ ਬਾਹਰ ਭੇਜਦੇ ਹਾਂ।
ਹੂੰ।
ਤੇ ਪਿੱਛੇ ਜਨਵਰੀ 'ਚ ਇਹਨਾਂ ਨੇ ਆਪਣੀ ਪੰਜ ਕਨਾਲਾ ਜ਼ਮੀਨ ਜਿਹੜੀ ਸੀ ਗੁਆਂਢੀ ਨੂੰ ਢਾਈ ਲੱਖ ਰੁਪਏ 'ਚ ਗਹਿਣੇ ਪਾਈ।
ਹੂੰ।
ਤਾਂ ਉਹ ਗੁਆਂਢੀ ਇੰਨਾ ਛਤਰ ਸੀਗਾ, ਇਹ ਵਿਚਾਰੇ ਅਨਪੜ੍ਹ ਪਰਿਵਾਰ ਸੀਗਾ, ਤਾਂ ਉਹਨੇ ਉਹ ਜਿਹੜੀ ਜ਼ਮੀਨ ਹੈ ਉਹ ਗਹਿਣੇ ਦੀ ਬਜਾਏ ਉਹਨੇ ਬੈ ਕਰਾ ਲਈ ਦੋ ਕਨਾਲ ਇੱਕ ਮਰਲਾ ਇਹਨਾਂ ਦੇ ਦੱਸਣ ਮੁਤਾਬਕ।
ਹੂੰ।
ਤਾਂ ਉਹ ਇਹਨਾਂ ਦੀ ਕਸ਼ਮਕਸ਼ ਅੰਦਰ ਅੰਦਰ ਗੱਲ ਚੱਲਦੀ ਸੀ ਵੀ ਅਸੀਂ ਜ਼ਮੀਨ ਤਾਂ ਤੈਨੂੰ ਗਹਿਣੇ ਦਿੱਤੀ ਹੈ ਯਾਰ, ਤੇ ਤੂੰ ਤਾਂ ਬੈ ਕਰਾ ਗਿਆ।
ਹੂੰ।
ਉਸ ਤੋਂ ਬਾਅਦ ਇਹਨਾਂ ਨੇ ਪੰਚਾਇਤਾਂ ਬਿਠਾਈਆਂ, ਤਾਂ ਉਹ ਪੰਚਾਇਤਾਂ ਦੇ ਵਿੱਚ ਵੀ ਕੋਈ ਹੱਲ ਨਹੀਂ ਨਿਕਲਿਆ, ਵਰਨਾ ਕਿ ਇਹਨਾਂ ਜਿਹੜਾ ਢਾਈ ਲੱਖ ਰੁਪਈਆ ਗਹਿਣੇ ਦਾ ਲਿਆ ਸੀ ਉਹ ਵੀ ਪੰਚਾਇਤਾਂ ਦੇ ਵਿੱਚ ਇਹਨਾਂ ਨੇ ਵਾਪਸ ਕਰਤਾ ਉਸ ਬੰਦੇ ਨੂੰ।
ਜੀ।
ਤੇ ਉਹ ਬੰਦਾ ਕਹਿੰਦਾ ਵੀ ਢਾਈ ਲੱਖ ਰੁਪਈਆ ਯਾਰ ਮੈਂ ਤਾਂ ਉੱਪਰ ਲਾਵਾਂਗਾ ਇਹ ਲੈ ਕੇ, ਇਹਨਾਂ ਨੂੰ ਕਹਿੰਦਾ, ਪਰਿਵਾਰ ਨੂੰ ਕਹਿੰਦਾ, ਜਿਹੜਾ ਤੁਸੀਂ ਢਾਈ ਲੱਖ ਵਾਪਸ ਕਰਿਆ ਮੈਂ ਤੁਹਾਡੇ ਉੱਪਰ ਹੀ ਲਾਵਾਂਗਾ।
ਓਹੋ।
ਤਾਂ ਉਹਨੇ ਕੀ ਕਰਿਆ, ਨਾਲ ਪ੍ਰਸ਼ਾਸਨ ਗੰਢ ਕੇ ਸਰਕਾਰ ਦਾ ਹੱਥ ਵਿੱਚ ਲੈ ਕੇ ਤਾਂ ਉਹ ਧੱਕੇ ਨਾਲ ਜਿਹੜੀ ਜ਼ਮੀਨ ਸੀ ਉਹਨੂੰ ਵਾਹ ਰਿਹਾ ਸੀ, ਉਹਦੇ ਵਿੱਚ ਵੱਟ ਪਾ ਰਿਹਾ ਸੀ। ਤੇ ਮਾਤਾ ਜੀ ਪੈਲੀ ਦੇ ਵਿੱਚ ਗਏ, ਇਹੀ ਘਰ ਦੇ ਵਿੱਚ ਮਤਲਬ ਕੰਮ ਕਾਰ ਕਰਦੀ ਸੀ ਮਾਤਾ ਵਿਚਾਰੀ, ਇਹਨੇ ਘਰ ਬੱਚੇ ਸਾਂਭੇ ਹਨ ਸਾਰੇ। ਤੇ ਜਦੋਂ ਮਾਤਾ ਗਈ, ਇਹਨੇ ਇਹ ਸਹਾਰ ਨਹੀਂ ਸਕੀ ਆਪਣੀ ਜ਼ਮੀਨ ਦੇ ਉੱਤੇ ਵੱਟ ਪੈਂਦੀ ਵੇਖ ਕੇ।
ਹੂੰ।
ਤਾਂ ਮੋਟਰ ਦੇ ਉੱਤੇ ਜ਼ਹਿਰੀਲੀ ਕੋਈ ਦਵਾਈ ਪਈ ਸੀ, ਮੋਟਰ ਦੇ ਕਮਰੇ 'ਚ ਵੜ ਕੇ ਮਾਤਾ ਨੇ ਉਹ ਜ਼ਹਿਰੀਲੀ ਦਵਾਈ ਪੀ ਲਈ।
ਤੇ ਉਹ ਪੀਣ ਤੋਂ ਬਾਅਦ ਉਹ ਜਿਹੜੇ ਮਤਲਬ ਗੁਆਂਢੀ ਹੈ ਜਿਹੜਾ ਧੋਖਾਧੜੀ ਕਰ ਗਿਆ, ਉਹ ਅਜੇ ਬਿਲਕੁਲ ਬਾਹਰ ਫਿਰਦਾ। ਤੇ ਜਾਣ ਲੱਗੀ ਮਾਤਾ ਵੀਡੀਓ ਦੇ ਵਿੱਚ ਕੱਲੇ ਕੱਲੇ ਬੰਦੇ ਦਾ ਨਾਮ ਬੋਲ ਗਈ। ਤੇ ਯਾਰ ਹੱਦ ਹੋ ਗਈ, ਅੱਜ ਤੀਜਾ ਦਿਨ ਹੋ ਗਿਆ ਹੈ, ਜਿਹੜੀ ਡੈੱਡ ਬੋਡੀ ਹੈ ਇਹਨਾਂ ਦੇ ਘਰੇ ਪਈ ਹੈ, ਇਹਨਾਂ ਨੇ ਸੰਸਕਾਰ ਨਹੀਂ ਕਰਿਆ ਪਰਿਵਾਰ ਨੇ। ਤਾਂ ਪ੍ਰਸ਼ਾਸਨ ਜਿਹੜਾ ਉਹ ਕੁੰਭਕਰਨੀ ਨੀਂਦ ਸੁੱਤਾ, ਉਹ ਫੜ ਹੀ ਨਹੀਂ ਰਿਹਾ ਉਹ ਦੋਸ਼ੀਆਂ ਨੂੰ।
ਔਰ ਤੁਹਾਡੀ ਨੌਲੇਜ ਦੇ ਵਿੱਚ ਕਦੋਂ ਮਾਮਲਾ ਆਇਆ ਹੈ?
ਸਾਡੇ ਕੋਲ ਤੇ ਅੱਜ ਸਵੇਰੇ ਇਹਨਾਂ ਸੱਜਣਾ ਨੇ ਫੋਨ ਕਰਿਆ ਸੀ ਤੇ ਅਸੀਂ ਫੌਰੀ ਤੌਰ ਤੇ ਆਏ ਹਾਂ।
ਤੁਸੀਂ ਗੁਰਨਾਮ ਸਿੰਘ ਜੀ?
ਹਾਂਜੀ, ਮੇਰਾ ਨਾਮ ਗੁਰਨਾਮ ਸਿੰਘ ਢੈਂਠਲ, ਬੀਕੇਯੂ ਕ੍ਰਾਂਤੀਕਾਰੀ ਬਲਾਕ ਪ੍ਰਧਾਨ ਸਮਾਣਾ।
ਜੀ। ਜੀ, ਹੁਣ ਕਿੱਦਾਂ ਦੀ ਤੁਸੀਂ ਰਣਨੀਤੀ ਅੱਗੇ ਤਿਆਰ ਕਰ?
ਸੋ ਰਣਨੀਤੀ ਹੁਣ ਅਸੀਂ ਇੱਥੇ ਆਏ ਹਾਂ, ਹੁਣ ਅਸੀਂ ਪਰਿਵਾਰ ਨੂੰ ਲੈ ਕੇ ਜਾਵਾਂਗੇ ਥਾਣੇ ਤੇ ਥਾਣੇ ਵਾਲਿਆਂ ਨਾਲ ਗੱਲਬਾਤ ਕਰਾਂਗੇ ਵੀ ਭਾਈ ਕੀ ਗੱਲ ਹੈ, ਕਿਉਂ ਨਹੀਂ ਤੁਸੀਂ ਦੋਸ਼ੀਆਂ ਨੂੰ ਫੜ ਰਹੇ, ਉਲਟਾ ਇਹਨਾਂ ਨੂੰ ਧਮਕੀਆਂ ਮਾਰਦੇ ਹੋ।
ਜੀ।
ਜੇਕਰ ਨਾ ਉਹਨਾਂ ਨੇ ਕੋਈ ਹੱਲ ਕਰਿਆ ਤਾਂ ਫਿਰ ਜੋ ਸਾਡੇ ਕੋਲ ਹੈ, ਅਸੀਂ ਆਪਣਾ ਵਿਚਾਰ ਕਰਕੇ ਆਪਦੀ ਜਥੇਬੰਦੀ ਦੀ ਮੀਟਿੰਗ ਕਰਕੇ ਉਹਦੇ ਵਿੱਚੋਂ ਅਸੀਂ ਥਾਣਾ ਘੇਰਦੇ ਹਾਂ ਜਾਂ ਕੋਈ ਸੜਕ ਘੇਰਦੇ ਹਾਂ, ਕਾਰਵਾਈ ਤਾਂ ਅਸੀਂ ਕਰਾਵਾਂਗੇ, ਦੋਸ਼ੀਆਂ ਨੂੰ ਜ਼ਰੂਰ ਫੜਾਵਾਂਗੇ।
ਜੀ। ਜੀ।
ਗਰਮੀ ਦਾ ਮੌਸਮ ਹੈ, ਤਿੰਨ ਦਿਨ ਹੋ ਗਏ ਯਾਰ ਡੈੱਡ ਬੋਡੀ ਪਈ ਆ।
ਕ੍ਰਾਂਤੀਕਾਰੀ ਯੂਨੀਅਨ ਦੇ ਆਗੂ ਨੇ, ਉਹ ਦੱਸ ਰਹੇ ਨੇ ਕਿ ਤਿੰਨ ਦਿਨਾਂ ਤੋਂ ਜਿਹੜਾ ਹੈ ਉਹ ਅੰਤਮ ਜਿਹੜਾ ਸੰਸਕਾਰ ਹੈ ਉਹ ਪਰਿਵਾਰ ਵੱਲੋਂ ਨਹੀਂ ਕੀਤਾ ਜਾ ਰਿਹਾ ਔਰ ਕਿਤੇ ਨਾ ਕਿਤੇ ਤੁਹਾਨੂੰ ਪਰਿਵਾਰ ਦੇ ਨਾਲ ਜਾਂ ਉੱਥੇ ਜਿਹੜੀ ਡੈੱਡ ਬੋਡੀ ਹੈ ਉਹ ਵੀ ਤੁਹਾਨੂੰ ਦਿਖਾਵਾਂਗੇ, ਕਿਉਂਕਿ ਹੁਣ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ ਉਹ ਵੀ ਇਹਨਾਂ ਦੇ ਨਾਲ ਆ ਕੇ ਖੜੀਆਂ ਨੇ, ਕਿਉਂਕਿ ਹੱਕ ਵੀ ਬਣਦਾ ਕਿਤੇ ਨਾ ਕਿਤੇ ਜਦੋਂ ਧੱਕਾ ਹੁੰਦਾ ਤਾਂ ਜ਼ਰੂਰ ਖੜਨਾ ਚਾਹੀਦਾ। ਸੋ ਤੁਸੀਂ ਜੁੜੇ ਰਹੋ Ik tara bole ਪੰਜਾਬੀ ਚੈਨਲ ਦੇ ਨਾਲ। ਪਿੰਡ ਤਰਖਾਣ ਮਾਜਰਾ ਤੋਂ ਬਿਲਕੁਲ ਲਾਈਵ ਤਸਵੀਰਾਂ, ਜਿੱਥੇ ਕਿ ਬਹੁਤ ਹੀ ਅਣਹੋਣੀ ਘਟਨਾ ਜਿਹੜੀ ਵਾਪਰੀ ਸੀ ਔਰ ਉਸ ਦੌਰਾਨ ਪੰਤਾਲੀ ਪੰਜਾਹ ਸਾਲਾਂ ਦੇ ਕਰੀਬ ਅੰਗਰੇਜ਼ ਕੌਰ, ਜਿਨ੍ਹਾਂ ਨੇ ਕਿ ਕੋਈ ਜ਼ਹਿਰੀਲੀ ਚੀਜ਼ ਖਾ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਔਰ ਪਰਿਵਾਰ ਦਾ ਜਿਹੜਾ ਰੋ ਰੋ ਕੇ ਬੁਰਾ ਹਾਲ ਹੈ ਔਰ ਕਿਸਾਨ ਜਥੇਬੰਦੀਆਂ ਵੀ ਇੱਥੇ ਆਈਆਂ ਨੇ, ਕਿਉਂਕਿ ਪਰਿਵਾਰ ਵੱਲੋਂ ਜਿਹੜਾ ਸੰਸਕਾਰ ਹੈ, ਅੰਤਮ ਸੰਸਕਾਰ ਉਹ ਨਹੀਂ ਕੀਤਾ ਜਾਣਾ, ਕਿਉਂਕਿ ਇਹਨਾਂ ਦੀ ਮੰਗ ਹੈ ਕਿ ਜਿਹੜਾ ਪ੍ਰਸ਼ਾਸਨ ਉਹਨਾਂ ਦਾ ਸਾਥ ਦੇਵੇ। ਇੱਧਰ ਕਿਸਾਨ ਜਥੇਬੰਦੀਆਂ ਵੱਲੋਂ, ਕ੍ਰਾਂਤੀਕਾਰੀ ਯੂਨੀਅਨ ਵੱਲੋਂ, ਗੁਰਨਾਮ ਸਿੰਘ ਜੀ ਢੈਂਠਲ ਵੱਲੋਂ ਥਾਣੇ ਦਾ ਜਿਹੜਾ ਉਹ ਸ਼ਾਇਦ ਹੋ ਸਕਦਾ ਘਿਰਾਓ ਵੀ ਕੀਤਾ ਜਾਵੇ ਜਾਂ ਜਿੱਦਾਂ ਦੀ ਵੀ ਕੋਈ ਅਪਡੇਟ ਆਏਗੀ ਉਹ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਡੈੱਡ ਬੋਡੀ ਪਈ ਹੈ ਇੱਥੇ ਅੰਗਰੇਜ਼ ਕੌਰ ਦੀ, ਇਹਦਾ ਅੰਤਿਮ ਸੰਸਕਾਰ ਜਿਹੜਾ ਇਹ ਕਦੋਂ ਕਰਨਾ?
ਇਹਦਾ ਅੰਤਿਮ ਸੰਸਕਾਰ ਜਿਹੜਾ ਅਸੀਂ ਉਨੀ ਦੇਰ ਤੱਕ ਨਹੀਂ ਕਰਾਂਗੇ ਜਿੰਨੀ ਦੇਰ ਤੱਕ ਦੋਸ਼ੀ ਜਿਹੜੇ ਨੇ ਸਲਾਖਾਂ ਦੇ ਪਿੱਛੇ ਨਹੀਂ ਚਲੇ ਜਾਂਦੇ, ਕਿਉਂਕਿ ਜਿਹੜੀ ਪ੍ਰਸ਼ਾਸਨ ਹੈ ਜਾਂ ਸਰਕਾਰ ਹੈ ਉਹਦੇ ਵੱਲੋਂ ਇੰਨੀ ਵੱਡੀ ਤਾਕਤ ਲਾਈ ਗਈ ਹੈ ਵੀ ਅੱਜ ਤਿੰਨ ਦਿਨਾਂ ਤੋਂ ਇਹ ਡੈੱਡ ਬੋਡੀ ਪਈ ਹੈ ਤੇ ਕੋਈ ਸੁਣਵਾਈ ਤੱਕ ਨਹੀਂ, ਪੁਲਿਸ ਵਾਲਿਆਂ ਨੇ ਪਿੰਡ ਗੇੜਾ ਵੀ ਤੱਕ ਨਹੀਂ ਮਾਰਿਆ।
ਇਹ ਮਾਮਲਾ ਜਿਹੜਾ ਹੈ ਇਹ ਜ਼ਮੀਨੀ ਝਗੜੇ ਦਾ ਨਹੀਂ, ਧੋਖਾਧੜੀ ਦਾ ਮਾਮਲਾ ਹੋਇਆ।
ਬਿਲਕੁਲ, ਇਹ ਕੋਈ ਜ਼ਮੀਨੀ ਝਗੜਾ ਨਹੀਂ, ਕੋਈ ਇਹਨਾਂ ਦਾ ਕੋਈ ਐਸਾ ਨਹੀਂ, ਇਹ ਤਾਂ ਸਿਰਫ ਤੇ ਸਿਰਫ ਬੱਚਾ ਭੇਜਣਾ ਸੀ ਤੇ ਉਹ ਪੰਜ ਕਣਾ ਕਨਾਲਾਂ ਜ਼ਮੀਨ ਪਾਈ ਢਾਈ ਲੱਖ 'ਚ ਗਹਿਣੇ, ਤੇ ਉਹ ਬੰਦੇ ਨੇ ਚਾਰ ਸੌ ਵੀਹ ਕਰ ਲਈ, ਗਹਿਣਾ ਲਿਖਾਣ ਦੀ ਬਜਾਏ ਉਹਨੇ ਜ਼ਮੀਨ ਬੈ ਕਰਾ ਚੁੱਕਿਆ ਉਹ।
ਚਾਰ ਸੌ ਵੀਹ ਕੀਤੀ ਮਤਲਬ ਬਿਲਕੁਲ।
ਤੇ ਉਹ ਉਹਦਾ ਇਹ ਸਦਮਾ ਮਾਤਾ ਨਹੀਂ ਸਹਾਰ ਸਕੀ ਤਾਂ ਦਵਾਈ ਪੀ ਗਈ ਆ।
ਔਰ ਤੁਹਾਡੀਆਂ ਜਥੇਬੰਦੀ ਹੁਣ ਤੁਹਾਡੀ ਜਿਹੜੀ ਪਰਿਵਾਰ ਦੇ ਨਾਲ ਪੂਰੀ ਖੜੀ ਡਟ ਕੇ?
ਬਿਲਕੁਲ, ਅਸੀਂ ਇਹਨਾਂ ਦੇ ਨਾਲ ਡਟ ਕੇ ਖੜੇ ਆ। ਪ੍ਰਸ਼ਾਸਨ ਇਹਨਾਂ ਨੂੰ ਦਬਕੇ ਮਾਰਦਾ ਹੈ ਵੀ ਅਸੀਂ ਤੁਹਾਡੇ ਤੇ ਕਾਰਵਾਈ ਕਰਾਂਗੇ ਜੇ ਤੁਸੀਂ ਧਰਨਾ ਲਾਓਗੇ, ਜੇ ਉਹ ਜੇ ਕਾਰਵਾਈ ਹੋਏਗੀ ਤਾਂ ਸਾਡੇ ਤੇ ਹੋਏਗੀ, ਪਰਿਵਾਰ ਤੇ ਨਹੀਂ ਹੋਣ ਦਿਆਂਗੇ।
ਜੀ।
ਜੋ ਕਾਰਵਾਈ ਹੋਏਗੀ ਪਹਿਲਾਂ ਸਾਡੇ ਤੇ ਹੋਊਗੀ, ਪਰਿਵਾਰ ਪਿੱਛੇ ਆ ਸਾਡੇ।
ਜੀ।
ਔਰ ਅਸੀਂ ਪਰਿਵਾਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ ਤੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਤੁੰਨ ਕੇ ਹਟਾਂਗੇ।
ਹੁਕਮ ਕਰੋ।
ਸੋ ਕ- ਕਿੱਦਾਂ ਦੀ ਸਥਿਤੀ ਹੈ ਉੱਥੇ? ਪਰਿਵਾਰ ਕਹਿੰਦਾ ਸੰਸਕਾਰ ਨਹੀਂ ਕਰਨਾ, ਸਾਥ ਨਹੀਂ ਦੇ ਰਿਹਾ ਪ੍ਰਸ਼ਾਸਨ, ਕੀ ਕਹਿਣਾ ਚਾਹੋ?
ਉਹ ਜੀ ਉਹਨਾਂ ਦੇ ਕੰਪਲੇਂਟ ਆ, ਕੱਲ ਜਦੋਂ ਡੈਥ ਹੋਈ ਹੈ ਉਸ ਤੋਂ ਬਾਅਦ ਪੋਸਟਮਾਰਟਮ ਕਰਵਾ ਕੇ ਲਾਸ਼ ਉਹਨਾਂ ਦੇ ਹਵਾਲੇ ਕਰਤੀ ਹੈ। ਨੜਿੰਨਵੇਂ ਨੰਬਰ ਮੁਕੱਦਮਾ ਦਰਜ ਹੋ ਚੁੱਕਿਆ ਹੈ।
ਜੀ।
ਤੇ ਸੰਸਕਾਰ ਉਹਨਾਂ ਨੂੰ ਕਿਹਾ ਸੀਗਾ ਵੀ ਸੰਸਕਾਰ ਕਰ ਦਿਓ, ਹੁਣ ਕਹਿੰਦੇ ਨੇ ਵੀ ਅਰੈਸਟ ਕਰੋ, ਅਰੈਸਟ ਕਰ ਰਹੇ ਆ, ਦੋਸ਼ੀ ਮਿਲ ਨਹੀਂ ਰਹੇ।
ਜੀ ਸਰ।
ਮੁਕੱਦਮਾ ਦਰਜ ਹੋ ਚੁੱਕਿਆ ਪਹਿਲਾਂ ਹੀ।
ਓਕੇ ਜੀ। ਉਹ ਇਹ ਸਨ ਸਾਡੇ ਬਹੁਤ ਹੀ ਸਤਿਕਾਰਯੋਗ ਰਾਜਕੁਮਾਰ ਜੀ, ਜਿਹੜੇ ਦੱਸ ਰਹੇ ਸੀ ਕਿ ਮੁਕੱਦਮਾ ਦਰਜ ਹੋ ਚੁੱਕਿਆ ਹੈ ਔਰ ਕਿਤੇ ਨਾ ਕਿਤੇ ਦੋਸ਼ੀ ਜਿਹੜੇ ਨੇ ਉਹ ਸੱਜੇ ਖੱਬੇ ਜਿਹੜੇ ਨੇ ਉਹਨਾਂ ਦੀ ਦੋਸ਼ੀਆਂ ਦੀ ਭਾਲ ਚੱਲ ਰਹੀ ਹੈ। ਔਰ ਸਮਾਣਾ ਸਦਰ ਤੋਂ ਬਿਲਕੁਲ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ, ਜਿੱਥੇ ਕਿ ਆਪਾਂ ਰਾਜਕੁਮਾਰ ਜੀ ਨਾਲ ਗੱਲਬਾਤ ਵੀ ਕੀਤੀ ਔਰ ਉਹਨਾਂ ਨੇ ਕਿਹਾ ਕਿ ਜਿਹੜਾ ਮਾਮਲਾ ਹੈ ਉਹ ਦਰਜ ਹੋ ਚੁੱਕਿਆ ਹੈ, ਸੋ ਗ੍ਰਿਫਤਾਰੀ ਹੋਣੀ ਬਾਕੀ ਹੈ।